ਸਿਟੀ ਥਾਣਾ ਬਲਾਚੌਰ ਪੁਲਿਸ ਨੇ ਤਿੰਨ ਆਰੋਪੀਆਂ ਨੂੰ ਕਾਬੂ ਕਰਕੇ ਸੱਤ ਗ੍ਰਾਮ ਹੈਰੋਇਨ ਅਤੇ ਇੱਕ ਮੋਟਰਸਾਈਕਲ ਕਾਬੂ ਕੀਤਾ ਹੈ, ਜਿਸ ਤਹਿਤ ਜਾਣਕਾਰੀ ਦਿੰਦੇ ਹੋਏ ਸਤਨਾਮ ਸਿੰਘ, ਐਸਐਚਓ ਸਿਟੀ ਥਾਣਾ ਬਲਾਚੌਰ।
ਹਾਂਜੀ ਸਰ, ਜਿਹੜੇ ਤਿੰਨ ਹੋਰ ਆਰੋਪੀ ਜਿਹੜੇ ਫੜੇ ਆ, ਇਹ ਕਿਹੜੇ ਅਹ, ਤਹਿਤ ਫੜੇ ਆ, ਕੀ ਫੜਿਆ ਇਹਨਾਂ ਤੋਂ?
ਅੱਜ ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਔਰ ਸਾਡੇ ਐਸਐਸਪੀ ਸਾਹਿਬ ਵੱਲੋਂ ਨਿਰਦੇਸ਼ ਮਿਲੇ ਸੀ ਕਿ ਸਵੇਰ ਨੌ ਵਜੇ ਤੋਂ ਜਿਹੜਾ ਉਹ ਇੱਕ ਵਜੇ ਤੱਕ ਨਸ਼ੇ ਨਸ਼ੇ ਦੇ ਤਸਕਰ ਜਿਹੜੇ ਉਹਨਾਂ ਦੇ ਖਿਲਾਫ ਕੋਸ ਆਪਰੇਸ਼ਨ ਤੇ ਜਿਹੜੇ ਨਾਮਜ਼ਦ ਹੋ ਚੁੱਕੇ ਆ ਉਹਨਾਂ ਦੇ ਘਰਾਂ ਦੀਆਂ ਤਲਾਸ਼ੀਆਂ ਜਿਹੜੀਆਂ ਕਰਕੇ ਅਭਿਆਨ ਸ਼ੁਰੂ ਕੀਤਾ ਗਿਆ ਸੀ, ਜਿਸ ਦੇ ਤਹਿਤ ਸਾਡੀ ਪੁਲਿਸ ਪਾਰਟੀ ਜਿਹੜੀ ਉਹ ਰੁੜਕੀ ਖੁਰਦ ਦੇ ਬਾਈਪਾਸ ਤੇ ਮੌਜੂਦ ਸੀ, ਜਿੱਥੇ ਮੈਂ ਖੁਦ ਹਾਜ਼ਰ ਸੀ ਤੇ ਤਿੰਨ ਜਿਹੜੇ ਨੌਜਵਾਨ ਲੜਕੇ ਇੱਕ ਬਾਈਕ ਤੇ ਸਵਾਰ ਹੋ ਕੇ ਆਏ ਤੇ ਜਿਨ੍ਹਾਂ ਨੂੰ ਅਸੀਂ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਉੱਥੇ ਪੁਲਿਸ ਨੂੰ ਚਕਮਾ ਦੇ ਕੇ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੂੰ ਆਪਣੀ ਪੁਲਿਸ ਪਾਰਟੀ ਨੇ ਮੈਂ ਕਾਬੂ ਕੀਤਾ ਤੇ ਜਿਨ੍ਹਾਂ ਨੇ ਜਿਨ੍ਹਾਂ ਦੇ ਵਿੱਚ ਜਿਹੜਾ ਮੋਟਰਸਾਈਕਲ ਚਾਲਕ ਡਰਾਈਵਰ ਜਿਹੜਾ ਸੀਗਾ ਉਹ ਮੁਕੇਸ਼ ਕੁਮਾਰ ਉਰਫ ਬਿੱਲਾ ਬਸ ਪੁੱਤਰ ਚੂੜ ਸਿੰਘ ਵਾਸੀ ਚੱਕ ਇਲਾਹੀ ਬਖਸ਼, ਉਹਨੂੰ ਮੋਟਰਸਾਈਕਲ ਨੂੰ ਚਲਾ ਰਿਹਾ ਸੀ ਤੇ ਦੂਸਰਾ ਉਹਦੇ ਪਿੱਛੇ ਪ੍ਰਦੀਪ ਸਿੰਘ ਉਰਫ ਪੱਪੂ ਪੁੱਤਰ ਚਰਨਦਾਸ ਵਾਸੀ ਮਹਿਪੁਰ ਲੱਦਣੀ ਸਵਾਰ ਸੀ ਤੇ ਤੀਸਰਾ ਸਰਬਜੀਤ ਸਿੰਘ ਪੁੱਤਰ ਹਰਜਿੰਦਰਪਾਲ ਸਿੰਘ ਵਾਸੀ ਜਾਨੀਵਾਲ ਥਾਣਾ ਰਾਹੋਂ ਮੌ ਰਹਿਣ ਵਾਲਾ ਦੱਸਿਆ ਉਹਨੇ। ਇਹਨਾਂ ਵੱਲੋਂ ਜੋ ਵੀ ਆ ਜਿਹੜਾ ਸ- ਗੱਭੇ ਬੈਠਾ ਸੀ ਉਸ ਬੰਦੇ ਨੇ ਉੱਥੋਂ ਭੱਜਣ ਦੀ ਕੋਸ਼ਿਸ਼ ਵੀ ਕੀਤੀ ਮੋਟਰਸਾਈਕਲ ਤੋਂ ਉਤਰ ਕੇ ਤੇ ਉਹਨੂੰ ਜਦੋਂ ਅਸੀਂ ਉਹਨੂੰ ਉਹਨੂੰ, ਅਹ, ਭੱਜਦੇ ਨੂੰ ਕਾਬੂ ਕੀਤਾ ਤੇ ਉਹਨੇ ਇੱਕ ਲਿਫਾਫਾ ਸੁੱਟਿਆ ਤੇ ਜਿਹਨੂੰ ਅਸੀਂ ਚੈੱਕ ਕੀਤਾ ਤੇ ਜਿਹਦੇ ਵਿੱਚੋਂ ਹੈਰੋਇਨ ਜਿਹੜੀ ਉਹ ਬਰਾਮਦ ਹੋਈ ਹੈ, ਜਿਹਦਾ ਵਜਨ ਕੀਤਾ ਤੇ ਉਹ ਸੱਤ ਗ੍ਰਾਮ।
ਹੋਰ ਕੀ ਫੜਿਆ ਜੀ ਇਹਨਾਂ ਤੋਂ?
ਇਹਨਾਂ ਦੀ ਸਰਚ ਕੀਤੀ ਆ ਤੇ ਇਹਨਾਂ ਤੋਂ ਮੁਤਲਕਾ ਜਿਹੜਾ ਅਸੀਂ ਮੁਕੱਦਮਾ ਤਫਤੀਸ਼ ਦੌਰਾਨ ਪੁੱਛਗਿੱਛ ਕੀਤੀ ਆ, ਜਿਹੜੇ ਕਿ ਇਹ ਆਪਣੇ ਪਿੰਡਾਂ ਤੋਂ ਇੱਧਰ ਘੁਮਾਉ ਸਾਈਡ ਕਿਸੇ ਅਹ, ਜਾਣਕਾਰ ਬੰਦੇ ਦੇ ਨਾਲ ਇਹ ਅਮ, ਮਿਲ ਕੇ ਉਹ ਦ- ਅੱਗੇ ਸਪਲਾਈ ਦੇਣ ਆਏ ਸੀ।
ਇਹਨਾਂ ਦੇ ਕੋਈ ਮੁਕੱਦਮਾ ਵੀ ਦਰਜ ਹੈ?
ਇਹਨਾਂ ਦੇ ਅਸੀਂ ਇਹਨਾਂ ਰਾਹੋਂ ਦੇ ਤਾਂ ਹੋਰ ਥਾਣੇ ਦੇ ਰਹਿਣ ਵਾਲੇ ਆ, ਇਹਨਾਂ ਦਾ ਅਸੀਂ ਸਾਬਕਾ ਰਿਕਾਰਡ ਦੇਖ ਰਹੇ ਹਾਂ। ਇਹਨਾਂ ਦਾ ਜਿਹੜਾ ਇੱਕ ਮੋਟਰਸਾਈਕਲ ਤੇ ਅਹ, ਮੋਟਰਸਾਈਕਲ ਵੀ ਅਸੀਂ ਕਬਜ਼ੇ 'ਚ ਲੈ ਲਿਆ।
ਮੋਟਰ ਚੋਰੀ ਦਾ ਤੇ ਦੂਜਾ ਹੈ?
ਨਹੀਂ, ਉਹ ਵਾਚ ਕਰ ਰਹੇ ਹਾਂ, ਉਹਦੇ ਅਸੀਂ ਆਰਸੀ ਜਾਂ ਡਾਕੂਮੈਂਟ ਇਹਨਾਂ ਨੇ ਪੇਸ਼ ਨਹੀਂ ਕੀਤੇ ਹੈਗੇ ਮੌਕੇ ਤੇ ਤੇ ਪਰ ਇਹ ਆ ਵੀ ਇਹਦਾ ਨੰਬਰ ਜਿਹੜਾ ਲੱਗਾ ਹੋਇਆ ਪੀਵੀ ਵੀਹ ਏਡੀ ਜ਼ੀਰੋ ਤਿੰਨ ਸੌ ਪਚਾਨਵੇਂ ਹੈਗਾ, ਉਹਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ।